ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਹਾਂ ਕੁਲਬੀਰ ਦੇ ਸਕੂਲੇ, ਕੁਲਬੀਰ ਦੇ ਸਕੂਲ ਦੀ ਫੀਸ ਦੇਣ ਦੇ ਲਈ, ਡਾਂਸ ਕਲਾਸ ਦੀ, ਤੇ ਕੁਲਬੀਰ ਨੂੰ ਨਾਲ ਵੀ ਲੈ ਕੇ ਆਵਾਂਗੇ। ਤੇ ਚਲੋ ਜੀ, ਚੱਲਦੇ ਹਾਂ ਹੁਣ।
ਲੈ ਬਈ ਅਮਨੇ ਤਾਂ ਹੁਣ ਲੱਗ ਗਈ ਆ ਸਾਗ ਗੰਦਣ।
ਸਾਗ ਛਿੱਲਣ ਛਿੱਲਣ ਗੰਦਲ ਗੰਦਲ ਉਹਦੀ ਭਾਜਾ ਪਤਾ ਨਹੀਂ ਕਿੱਥੋਂ ਲੈ ਕੇ ਆਇਆ ਇਹ।
ਛਿੱਲਣ, ਪਤਾ ਨਹੀਂ ਗੰਦਣ ਹੁੰਦਾ ਕਿ ਕੀ ਹੁੰਦਾ। ਗੁੰਦ ਦੀ ਨਹੀਂ ਹੁੰਦੇ ਨਾਲੇ।
ਗੁੰਦ ਤੇ ਕੀ ਹੁੰਦੇ, ਗੁੱਤਾ ਗੁੰਦਦੇ ਹੁੰਦੇ ਆ, ਸਾਗ ਤਾਂ ਛਿੱਲਦੇ ਹੁੰਦੇ ਆ।
ਅੱਛਾ, ਪਤਾ ਨਹੀਂ ਨਾ ਮੈਨੂੰ, ਮੈਂ ਹਜੇ ਜਵਾਕ ਆ।
ਹੂੰ। ਆਹੋ, ਇਹ ਤਾਂ ਤੂੰ ਨਿਆਣਾ ਹੀ ਆ ਨਾ, ਹਜੇ ਤਾਂ ਮੈਨੂੰ ਲੱਗਦਾ ਤੇਰੇ ਪੋਟੜੇ ਸੁੱਕਣੇ ਪਏ ਆ ਆ ਤਾਰ ਤੇ,
ਹੂੰ। ਅਮਨੇ ਬਲੌਗ ਚ ਲੱਸੀ ਨਾ ਕਰਿਆ ਕਰ ਜੱਟ ਦੀ।
ਤਾਰ ਤੇ ਤੇਰੇ ਪੋਟੜੇ ਪੈ ਜਾਣੇ।
ਮੇਰੇ ਡਿੱਕੇ ਚੜ ਗਈ ਨਾ, ਮੈਂ ਚੱਕ ਕੇ ਮਾਰਨੀ ਕੰਧ ਤੋਂ ਪਾਰ।
ਅੱਛਾ
ਹੋ ਤੂੰ ਕਾੜੋ ਕੋਲੇ ਛੱਡ ਦੇਣੀ ਮੈਂ, ਉਹ ਕਾੜੋ ਫਿਰਦੀ ਕੰਧ ਤੇ।
ਅੱਛਾ। ਤੂੰ ਆਹੋ, ਕੀ ਬੋਲੀ ਜਾਂਦਾ ਇੰਨਾ ਕਾਟ ਬੋਲੀ ਹੋਰ ਆਉਂਦੀ ਆ।
ਵੀਰੂ ਦੀ ਨਹੀਂ ਯਾਦ ਆਉਂਦੀ
ਮੈਂ ਤਾਂ ਮੁੰਡੇ ਕੋਲੇ ਅੱਜ ਜਾਣਾ ਸੀ, ਆਪਦੇ ਕੋਲੇ ਚੱਲੀ ਸੀ, ਵਿਚਾਰੇ ਕੋਲੇ ਕੈਂਸਲ ਹੀ ਹੋ ਗਿਆ।
ਹੈਂ? ਹੋਰ ਟੌਰ ਕੱਢੀ ਰਹਿ ਗਈ ਤੇਰੀ।
ਨਾ ਤਾਂ ਤਾਂ ਮੈਂ ਅੱਗੇ ਬਹੁਤ ਕੱਢ ਕੇ ਰੱਖ ਚੁੰਨੀ ਅੱਡਦੀ।
ਚੱਲ ਕੋਈ ਨਾ, ਮਾੜਾ ਮੋਟਾ ਤਾਂ ਬੰਦਾ ਮਾੜਾ ਮੋਟਾ ਤਾਂ ਸੱਜਦਾ ਸਵਾਰਦਾ ਤਾਂ ਹੈਗਾ ਹੀ ਆ। ਘਰੇ ਬੰਦੇ ਦਾ ਪਤਾ ਟਾਈਮ ਨਹੀਂ ਲੱਗਦਾ, ਇਸ ਬਹਾਨੇ ਇਹਦੇ ਨਾਲ ਮਾੜਾ ਮੋਟਾ ਬੰਦਾ ਨਹਾ ਲੈਂਦਾ, ਮੂੰਹ ਮੇਰੇ ਵਰਗਾ ਮੂੰਹ ਮਾ ਧੋ ਲੈਂਦਾ ਹਨਾ, ਵੀ ਬਾਹਰ ਅੰਦਰ ਚੱਲੇ ਆ।
ਹਾਂ ਜਾਣ। ਅੱਛਾ, ਨਹਾ ਲੈਂਦਾ, ਸਿੱਧਾ ਕਰ ਧੋ ਲੈਂਦਾ। ਹਾਂ। ਆਹੋ।
ਘਰੇ ਤਾਂ ਬੰਦਾ ਬਸ ਉਵੇਂ ਫਿਰਦਾ ਰਹਿੰਦਾ ਕੰਮਾਂ ਧੰਦਿਆਂ ਦੇ ਵਿੱਚ।
ਆਹੋ, ਸਹੀ ਹੈ। ਸਹੀ ਹੈ, ਸਹੀ ਹੈ, ਸਹੀ ਗੱਲ ਹੈ। ਅੱਛਾ, ਵਾਹਿਗੁਰੂ ਗੁਰੂ ਰਾਮਦਾਸ ਜੀ।
ਉਹਨੇ ਬੀਬੀ ਨਹੀਂ ਲੱਭਦੀ ਅੱਜ।
ਹੈਂ, ਜਾ ਆਪਣੇ ਤਾਂ ਪਾਠ ਵੀ ਨਹੀਂ ਲਾਇਆ ਅੱਜ ਮੈਂ ਤਾਂ ਸਵੇਰ ਦਾ।
ਉਹਨੇ ਬੀਬੀ ਕਿੱਧਰ ਗਈ ਪੁੱਤ?
ਹੈਂ, ਬੀਬੀ ਆਊਗੀ ਬਸ, ਮੈਂ ਉਹਨੂੰ ਸੱਦਦੀ ਆ ਸਾਗ ਚੀਰਨ ਵਾਸਤੇ ਫਿਰ।
ਬੀਬੀ ਅੱਜ ਇਮੋਸ਼ਨਲ ਹੋਈ ਫਿਰਦੀ ਆ।
ਅੱਜ ਬੀਬੀ ਇਮੋਸ਼ਨਲ ਹੋਈ ਫਿਰਦੀ, ਬੀਬੀ ਦੀ ਅੱਜ ਵਿਚਾਰੀ ਦੀ ਲੜਾਈ। ਐਵੇਂ ਬੁਲਾਓ ਜਾ ਤੂੰ ਵੀ ਬੋਲੋ, ਦੱਸ ਤੁਸੀਂ ਕਿਸ ਕੀ ਲੈਣਾ ਕਿਸੇ ਨੂੰ ਕਹਿ ਕੇ ਐਵੇਂ।
ਹੈਂ?
ਨਾਲੇ ਆਪਦਾ ਮਨ ਦੁਖੀ ਕਰਨਾ, ਨਾਲੇ ਉਹਦਾ ਵਿਚਾਰੀ ਦਾ, ਨਾਲੇ ਰੋਂਦੀ ਕੰਮ ਕਰਦੀ ਹੈ ਵਿਚਾਰੀ ਬੁੱਢੇ ਬਾਰੇ।
ਬੀਬੀ ਦੀ ਗੱਲ ਕਰਦੇ ਆ ਆਪਾਂ ਬਲੌਗ ਦੇ ਵਿੱਚ, ਹੋਰ ਕਿਸੇ ਦੀ ਨਹੀਂ।
ਨਾਲੇ ਤਾਂ ਬੀਬੀ ਹਨਾ ਸਾਰੇ ਘਰਾਂ ਦਾ ਕੰਮ ਕਰਦੀ ਵਿਚਾਰੀ, ਇੰਨੀ ਬਜ਼ੁਰਗ ਆ ਹਨਾ। ਫਿਰ ਤੁਸੀਂ ਆਪਦਾ ਕੰਮ ਵਾਲੀਆਂ ਲਾ ਲਓ ਭਾਈ ਨਾ, ਨਾਲੇ ਤੁਸੀਂ ਉਹਨੂੰ ਗੱਲਾਂ ਬਾਤਾਂ ਕਰਦੇ।
ਹੈਂ? ਬੀਬੀ ਆਪਣੀ ਐਂਡ ਆ।
ਹੋਰ।
ਹੈਂ?
ਹੋਰ।
ਬੀਬੀ ਬੈਠ ਕੇ ਵੀ ਸਾਰਾ ਗੁਜ਼ਾਰਾ ਕਰ ਸਕਦੀ, ਫੇਰ ਵੀ ਤੁਰੀ ਫਿਰਦੀ ਰਹਿੰਦੀ।
ਫਿਰ ਵੀ ਵੇਲਾ ਤੁਰੀ ਫਿਰਦੀ ਰਹਿੰਦੀ ਆ, ਕਿ- ਕਿੰਨੀ ਉਮਰ ਦੀ ਹੈ ਨਾ।
ਹੈਂ?
ਫਿਰ ਵੀ ਨਹੀਂ ਬਹਿੰਦੀ ਮੰਜੇ ਤੇ ਵੇਲਾ ਵਿਚਾਰੀ। ਸਾਡੇ ਵਰਗੇ ਹਜੇ ਬਹਿ ਜਾਂਦੇ ਹੱਬ ਕੇ। ਹੁਣ ਕਹਦੇ ਬੀਬੀ ਫਲਾਣੇ ਥਾਂ ਜਾਣਾ, ਉਦੋਂ ਹੀ ਕਹੂਗੀ ਚੱਲ।
ਅੱਛਾ, ਚੱਲ ਕੋਈ ਨਾ, ਕਰ ਲੈ ਸਾਗ ਸੁਗ ਸੈੱਟ, ਫਿਰ ਖਾ ਕੇ ਦੱਸਾਂਗੇ ਤੈਨੂੰ ਕਿਵੇਂ ਬਣਿਆ।
ਤੁਰ ਕੇ। ਚਲ ਫਿਰ ਸਾਗ। ਅੱਛਾ, ਬਸ ਆਪਾਂ ਥੋੜ੍ਹਾ ਹੀ ਧਰਨਾ, ਬਾਹਲਾ ਨਹੀਂ ਧਰਨਾ।
ਉਹ ਕਿੰਨਾ ਕੁ ਟਾਈਮ ਲੱਗਦਾ ਤੇਰੇ ਸਾਗ ਤੇ?
ਹਜੇ ਤਾਂ ਇੱਕ ਵਜੇ ਧਰਿਆ, ਦੋ ਵਜੇ। ਹੈਂ, ਪੰਜ ਛੇ ਸੱਤ ਛੇ ਵਜੇ ਤੋਂ ਪਹਿਲਾਂ ਨਹੀਂ ਬਣਦਾ ਇਹ।
ਹਾਂ, ਤੇ ਰਾਤ ਦੇ ਇੱਕ ਵਜੇ ਤੱਕ ਬਣੂ ਜਾ ਕੇ ਫਿਰ। ਆਹੋ।
ਹੁਣ ਤਾਂ ਬਣੀ ਨਾ ਗਰਮੀ ਜੀ ਆਉਣ ਲੱਗ ਗਈ ਅੱਜ ਤਾਂ ਹਨਾ, ਜਮਾ ਨਹੀਂ ਮਤਲਬ ਕਿ ਠੰਡ ਠੁੰਡ ਜੀ ਲੱਗੀ। ਵੈਸੇ ਮੈਂ ਜਰਾਬਾਂ ਸਵੇਰ ਦੀਆਂ ਲਾਈਆਂ ਹੀ ਨਹੀਂ, ਬੂਟ ਲਾਤੇ ਆ।
ਅੱਛਾ, ਬੌਂਦਲੀ ਫਿਰਦੀ ਆ।
ਬੁੰਦਲੀ ਨਹੀਂ ਨਾਤੀ ਆ ਮੈਂ ਸੁਬਾਹ ਐਵੇਂ ਮਰੀ ਜਾਂਦਾ, ਤੂੰ ਨੀ ਨਾਤਾ ਤਾਂ ਤੂੰ ਨਾ।
ਚਾਹ ਜਾ ਕੇ ਨਹਾ ਨੂੰ ਲੈ। ਹਾਂ, ਖਾ ਕੇ ਤਿੰਨ ਪੈਟਕ ਮੈਗੀ ਦੇ, ਖਾ ਕੇ ਤਿੰਨ ਪੈਟਕ ਮੈਗੀ ਦੇ ਗੱਲਾਂ ਕਰ।
ਆਵੇ ਆਵੇ ਆਪਣੇ ਮੁੰਡੇ ਦੀ ਵੈਣ ਆ ਗਈ, ਆਵੇ ਆ। ਨਹੀਂ ਖਾਤੇ ਮੈਂ ਤਾਂ ਹੀ ਖਾ ਗਈ, ਮੇਰਾ ਢਿੱਡ ਦਾ ਆਵੇ ਆਵੇ ਆ ਗਿਆ।
ਵੀਰੂ ਕਿੱਥੇ ਆ?
ਹਾਂ।
ਅੱਜ ਮੇਰੀ ਲਾਡਲੀ ਅੱਜ ਸੁੱਤੀ ਹੋਈ ਵੈਨ ਚ, ਰਾਤ ਗਿਆਰਾਂ ਵਜੇ ਸੁੱਤਾ ਨਾ।
ਹਾਂ।
ਫਿਰ ਅੱਜ ਵੈਨ ਚ ਸੌਂ ਗਿਆ, ਅੱਜ ਨੀਂਦ ਆਈ ਇਹਨੂੰ ਵੈਨ ਚ।
ਬਾਹਰ ਲਾ ਲੈਣ ਤੂੰ ਮੈਨੂੰ।
ਬਾਹਰ ਲਾ। ਅੱਜ ਇਹ ਵੈਨ ਚ ਸੌਂ ਗਈ ਮੇਰੀ ਲਾਡਾਂ ਦੀ।
ਹਾਂ ਵੀਰੂ।
ਅੱਜ ਵੀ ਰੋਜ਼ ਤੇਰਾ ਸਕੂਲ ਆਉਣ ਲੱਗੇ ਹੈ ਯਾਰ, ਏਟੀਐਮ ਵੀ ਬੰਦ ਹੈ।
ਵੀਰੂ, ਕੋਈ ਗੱਲਬਾਤ ਸੁਣਾ ਦੇ।
ਹੈ ਵੀਰੂ?
ਓਏ ਵੀਰੂ।
ਯਾਰ ਹਾਂ, ਮੈਂ ਕਿਹਾ ਅੱਜ ਕੁਲਵੀਰ ਤੇ ਮੈਂ ਗੇਟ ਪਾਸ ਵੀ ਅਪਲਾਈ ਕਰਤਾ। ਮੈਂ ਕਿਹਾ ਅੰਕਲ ਚੱਕਣ ਹੀ ਨਾ ਵੀਰੂ ਨੂੰ ਹੈ।
ਵੀਰੂ, ਕੋਈ ਗੱਲਬਾਤ ਸੁਣਾ ਦੇ।
ਯਾਰ ਚੇਤਾ ਭੁੱਲ ਜਾਂਦਾ ਤੇਰੀ ਮੰਮੀ ਨੂੰ ਵੀ ਵੀ ਇੱਕ ਲਾਈ ਐ, ਇੱਕ ਨਹੀਂ ਲਾਈ ਜਰਾਬ ਕੁਲਵੀਰ ਦੀ। ਛਾਲੇ ਕੁਲਵੀਰ ਦੀਆਂ ਜਾਬਾਂ ਨੂੰ ਇਹਦਾ ਵੀ ਮੰਮਾ ਨੂੰ ਚੇਤਾ ਭੁੱਲ ਜਾਂਦਾ।
ਕੁਲਵੀਰ ਦਾ ਕੀ ਪਲਾਨ ਆ ਹੁਣ?
ਕੁਲਵੀਰ, ਕੀ ਪਲਾਨ ਹੈ, ਕੀ ਖਾਣਾ ਪੀਣਾ ਮੇਰੇ ਪੁੱਤ ਨੇ, ਕੀ ਬਾਹਰ ਕੇ ਦੇਵਾ? ਖਾ ਖਾ ਖਾ। ਹੈ।
ਇਹ ਪੀਰੂ ਮਗਰਲੇ ਫਲੈਸ਼ ਜਗਦੀ ਐ ਲੈਖੀ ਫੋਨ ਦੀ।
ਹਾਂ, ਫਲੈਸ਼ ਲੱਗੀ ਜਾਂਦੀ ਹੈ।
ਤਾਂ ਹੀ ਪੀਰੂ ਦੀਆਂ ਅੱਖਾਂ ਜਗੀ ਜਾਂਦੀਆਂ।
ਲੋ ਰਹਿਣ ਦੇ, ਸਾਡੇ ਕੋਲ ਖਾਣਾ ਜਗਾ ਬਈ।
ਮੈਂ ਵੀ ਕਿਹਾ ਯਾਰ ਇਹ ਕੀ ਪ੍ਰੋਬਲਮ ਹੋਦੀ, ਇਹ ਤਾਂ ਜਮਾ ਮੋਨਾਲੀਸਾ ਹੀ ਲੱਗਦੀ ਐ ਪੀਰੂ ਦਾ।
ਮੋਨਾਲੀਸਾ।
ਅੱਖਾਂ ਕਾਹਦੀਆਂ ਜਗੀਆਂ ਇਹਦੀਆਂ?
ਆਹੋ, ਤੇਰੇ ਪਾਪਾ ਨੂੰ ਮੋਨਾਲੀਸਾ ਬਹੁਤ ਪਸੰਦ ਆ, ਪਤਾ?
ਪਸੰਦ ਨਹੀਂ ਜੀ, ਜਦੋਂ ਖੋਲਦੇ ਆ ਉਹੀ ਮੁਰੇ ਫਿਰਦੀ ਐ।
ਮੋਨਾਲੀਸਾ।
ਆਹ ਹੁੰਦਾ ਤੂੰ ਵੀ ਮੋਨਾਲੀਸਾ ਬਣ ਗਈ।
ਮੋਨਾਲੀਸਾ।
ਆਹ ਹੁਣ ਵੇਖੋ ਵੀਰੂ, ਬਣਦਾ ਮੋਨਾਲੀਸਾ। ਲੈ ਥੋੜਾ ਬਣੇਗਾ ਜੀ, ਮੈਨੂੰ ਖਵਾਏਗਾ ਤਾਂ ਹੀ ਉਹ ਵੇਖ ਬਣੂਗੀ। ਆਉਣੇ ਦਿਖਾਈ ਬਣੀਆਂ ਕੱਖਾਂ ਉਹਦੀਆਂ। ਨੇੜੇ ਆ ਇੱਧਰ ਨੂੰ ਮੜਾਗਾ।
ਲੈ।
ਏ ਓਏ ਬਣ ਗਈ ਨਾ।